ਬਹੁਤ ਪੁਰਾਣੇ ਸਮੇਂ ਦੀ ਗੱਲ ਹੈ। ਇੱਕ ਜੰਗਲ ਵਿੱਚ ਇੱਕ ਚੀਕੂ ਨਾਂ ਦਾ ਛੋਟਾ ਜਿਹਾ ਖਰਗੋਸ਼ ਰਹਿੰਦਾ ਸੀ। ਉਹ ਬਹੁਤ ਤੇਜ਼ ਦੌੜਦਾ ਸੀ।
ਉਸ ਨੂੰ ਖਾਣ ਵਿੱਚ ਸਿਰਫ਼ ਗਾਜਰਾਂ ਹੀ ਚੰਗੀਆਂ ਲੱਗਦੀਆਂ ਸਨ। ਇੱਕ ਦਿਨ ਜੰਗਲ ਵਿੱਚ ਇੱਕ ਖ਼ਬਰ ਫੈਲ ਗਈ ਕਿ ਇੱਕ ਜਾਦੂਈ ਗਾਜਰ ਹੈ, ਜਿਸ ਨੂੰ ਖਾ ਕੇ ਕੋਈ ਵੀ ਬਹੁਤ ਅਕਲਮੰਦ ਅਤੇ ਬਹਾਦਰ ਬਣ ਸਕਦਾ ਹੈ।
ਚੀਕੂ ਨੇ ਇਹ ਸੁਣ ਕੇ ਤੁਰੰਤ ਫ਼ੈਸਲਾ ਕੀਤਾ ਕਿ ਉਹ ਇਹ ਗਾਜਰ ਲੱਭੇਗਾ। ਇਸ ਲਈ ਉਹ ਆਪਣੇ ਦੋਸਤ ਮੀਨਾ ਤੋਤੇ ਕੋਲ ਗਿਆ ਅਤੇ ਉਸ ਨੇ ਕਿਹਾ, "ਮੀਨਾ, ਮੈਂ ਇਹ ਜਾਦੂਈ ਗਾਜਰ ਲੱਭਣੀ ਹੈ। ਮੈਨੂੰ ਇਹ ਗਾਜਰ ਚਾਹੀਦੀ ਹੈ।" ਮੀਨਾ ਨੇ ਕਿਹਾ, "ਪਰ ਉਹ ਤਾਂ ਡੂੰਘੀ ਘਾਟੀ ਦੇ ਪਾਰ ਹੈ, ਉੱਥੇ ਜਾਣਾ ਖ਼ਤਰਨਾਕ ਹੋ ਸਕਦਾ ਹੈ।" ਫਿਰ ਵੀ ਚੀਕੂ ਨੇ ਹੌਸਲਾ ਕੀਤਾ ਅਤੇ ਤੁਰ ਪਿਆ। ਰਸਤੇ ਵਿੱਚ ਉਸ ਨੂੰ ਇੱਕ ਬੁੱਢਾ ਕਛੂਆ ਮਿਲਿਆ। ਕਛੂਏ ਨੇ ਕਿਹਾ, "ਚੀਕੂ, ਜੇ ਤੂੰ ਸੱਚੇ ਦਿਲ ਨਾਲ ਦੂਜਿਆਂ ਦੀ ਮਦਦ ਕਰੇਗਾ, ਤਾਂ ਜਾਦੂਈ ਗਾਜਰ ਖ਼ੁਦ ਤੇਰੇ ਕੋਲ ਆ ਜਾਵੇਗੀ।" ਚੀਕੂ ਨੂੰ ਇਹ ਗੱਲ ਸਮਝ ਤਾਂ ਨਹੀਂ ਆਈ, ਪਰ ਉਹ ਫਿਰ ਵੀ ਅੱਗੇ ਤੁਰ ਪਿਆ। ਰਸਤੇ ਵਿੱਚ ਉਸ ਨੇ ਇੱਕ ਗਿਲਹਰੀ ਦੀ ਮਦਦ ਕੀਤੀ, ਇੱਕ ਨਦੀ ਵਿੱਚ ਡੁੱਬ ਰਹੇ ਮੇਂਢਕ ਨੂੰ ਬਚਾਇਆ ਅਤੇ ਇੱਕ ਭੁੱਖੇ ਚੂਹੇ ਨੂੰ ਆਪਣਾ ਭੋਜਨ ਦੇ ਦਿੱਤਾ। ਅੰਤ ਜਦੋਂ ਉਹ ਜਾਦੂਈ ਗਾਜਰ ਕੋਲ ਪਹੁੰਚਿਆ, ਤਾਂ ਜਾਦੂਈ ਗਾਜਰ ਆਪਣੇ ਆਪ ਬੋਲ ਪਈ, "ਚੀਕੂ, ਤੂੰ ਰਸਤੇ ਵਿੱਚ ਜੋ ਚੰਗੇ ਕੰਮ ਕੀਤੇ ਹਨ, ਉਹੀ ਅਸਲ ਜਾਦੂ ਹੈ। ਹੁਣ ਮੈਂ ਤੈਨੂੰ ਬਹਾਦਰੀ ਅਤੇ ਅਕਲ ਦਾ ਵਰਦਾਨ ਦਿੰਦੀ ਹਾਂ।" ਚੀਕੂ ਬਹੁਤ ਖੁਸ਼ ਹੋਇਆ। ਅੰਤ ਉਹ ਆਪਣੇ ਜੰਗਲ ਵਾਪਿਸ ਆ ਗਿਆ ਅਤੇ ਬਾਕੀ ਸਾਰਿਆਂ ਨੂੰ ਇਹ ਸਿਖਾਇਆ ਕਿ ਅਸਲ ਜਾਦੂ ਦੂਜਿਆਂ ਦੀ ਮਦਦ ਕਰਨ ਵਿੱਚ ਹੀ ਹੈ। ਬਹੁਤ ਪੁਰਾਣੇ ਸਮੇਂ ਦੀ ਗੱਲ ਹੈ। ਇੱਕ ਜੰਗਲ ਵਿੱਚ ਇੱਕ ਚੀਕੂ ਨਾਂ ਦਾ ਛੋਟਾ ਜਿਹਾ ਖਰਗੋਸ਼ ਰਹਿੰਦਾ ਸੀ। ਉਹ ਬਹੁਤ ਤੇਜ਼ ਦੌੜਦਾ ਸੀ।
ਉਸ ਨੂੰ ਖਾਣ ਵਿੱਚ ਸਿਰਫ਼ ਗਾਜਰਾਂ ਹੀ ਚੰਗੀਆਂ ਲੱਗਦੀਆਂ ਸਨ। ਇੱਕ ਦਿਨ ਜੰਗਲ ਵਿੱਚ ਇੱਕ ਖ਼ਬਰ ਫੈਲ ਗਈ ਕਿ ਇੱਕ ਜਾਦੂਈ ਗਾਜਰ ਹੈ, ਜਿਸ ਨੂੰ ਖਾ ਕੇ ਕੋਈ ਵੀ ਬਹੁਤ ਅਕਲਮੰਦ ਅਤੇ ਬਹਾਦਰ ਬਣ ਸਕਦਾ ਹੈ।
ਚੀਕੂ ਨੇ ਇਹ ਸੁਣ ਕੇ ਤੁਰੰਤ ਫ਼ੈਸਲਾ ਕੀਤਾ ਕਿ ਉਹ ਇਹ ਗਾਜਰ ਲੱਭੇਗਾ। ਇਸ ਲਈ ਉਹ ਆਪਣੇ ਦੋਸਤ ਮੀਨਾ ਤੋਤੇ ਕੋਲ ਗਿਆ ਅਤੇ ਉਸ ਨੇ ਕਿਹਾ, "ਮੀਨਾ, ਮੈਂ ਇਹ ਜਾਦੂਈ ਗਾਜਰ ਲੱਭਣੀ ਹੈ। ਮੈਨੂੰ ਇਹ ਗਾਜਰ ਚਾਹੀਦੀ ਹੈ।" ਮੀਨਾ ਨੇ ਕਿਹਾ, "ਪਰ ਉਹ ਤਾਂ ਡੂੰਘੀ ਘਾਟੀ ਦੇ ਪਾਰ ਹੈ, ਉੱਥੇ ਜਾਣਾ ਖ਼ਤਰਨਾਕ ਹੋ ਸਕਦਾ ਹੈ।" ਫਿਰ ਵੀ ਚੀਕੂ ਨੇ ਹੌਸਲਾ ਕੀਤਾ ਅਤੇ ਤੁਰ ਪਿਆ। ਰਸਤੇ ਵਿੱਚ ਉਸ ਨੂੰ ਇੱਕ ਬੁੱਢਾ ਕਛੂਆ ਮਿਲਿਆ। ਕਛੂਏ ਨੇ ਕਿਹਾ, "ਚੀਕੂ, ਜੇ ਤੂੰ ਸੱਚੇ ਦਿਲ ਨਾਲ ਦੂਜਿਆਂ ਦੀ ਮਦਦ ਕਰੇਗਾ, ਤਾਂ ਜਾਦੂਈ ਗਾਜਰ ਖ਼ੁਦ ਤੇਰੇ ਕੋਲ ਆ ਜਾਵੇਗੀ।" ਚੀਕੂ ਨੂੰ ਇਹ ਗੱਲ ਸਮਝ ਤਾਂ ਨਹੀਂ ਆਈ, ਪਰ ਉਹ ਫਿਰ ਵੀ ਅੱਗੇ ਤੁਰ ਪਿਆ। ਰਸਤੇ ਵਿੱਚ ਉਸ ਨੇ ਇੱਕ ਗਿਲਹਰੀ ਦੀ ਮਦਦ ਕੀਤੀ, ਇੱਕ ਨਦੀ ਵਿੱਚ ਡੁੱਬ ਰਹੇ ਮੇਂਢਕ ਨੂੰ ਬਚਾਇਆ ਅਤੇ ਇੱਕ ਭੁੱਖੇ ਚੂਹੇ ਨੂੰ ਆਪਣਾ ਭੋਜਨ ਦੇ ਦਿੱਤਾ। ਅੰਤ ਜਦੋਂ ਉਹ ਜਾਦੂਈ ਗਾਜਰ ਕੋਲ ਪਹੁੰਚਿਆ, ਤਾਂ ਜਾਦੂਈ ਗਾਜਰ ਆਪਣੇ ਆਪ ਬੋਲ ਪਈ, "ਚੀਕੂ, ਤੂੰ ਰਸਤੇ ਵਿੱਚ ਜੋ ਚੰਗੇ ਕੰਮ ਕੀਤੇ ਹਨ, ਉਹੀ ਅਸਲ ਜਾਦੂ ਹੈ। ਹੁਣ ਮੈਂ ਤੈਨੂੰ ਬਹਾਦਰੀ ਅਤੇ ਅਕਲ ਦਾ ਵਰਦਾਨ ਦਿੰਦੀ ਹਾਂ।" ਚੀਕੂ ਬਹੁਤ ਖੁਸ਼ ਹੋਇਆ। ਅੰਤ ਉਹ ਆਪਣੇ ਜੰਗਲ ਵਾਪਿਸ ਆ ਗਿਆ ਅਤੇ ਬਾਕੀ ਸਾਰਿਆਂ ਨੂੰ ਇਹ ਸਿਖਾਇਆ ਕਿ ਅਸਲ ਜਾਦੂ ਦੂਜਿਆਂ ਦੀ ਮਦਦ ਕਰਨ ਵਿੱਚ ਹੀ ਹੈ।